ਆ ਗਈ ਜੀ ਸੇਲ ਮੇਲਾ AK-TEX BRAND ਦੀ ਪੈਰਿਸ ਬਿਊਟੀ ਕਰਤੀ 300 ਦੀ। 300 ਰੁਪਏ ਦੇ ਵਿੱਚ ਸੂਟ 5 ਮੀਟਰ ਕਰਤਾ ਜੀ। 5 ਮੀਟਰ ਸੂਟ 300। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚੱਲੋ ਜੀ। ਤੇ AK-TEX BRAND ਦੇ ਸੂਟ ਆ ਗਏ 3-300, 5 ਮੀਟਰ ਸੂਟ 300 ਰੁਪਏ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ। ਡਿਜ਼ਾਈਨਿੰਗ ਬਹੁਤ ਪਿਆਰੀ ਆ ਗਈ। ਜਲਦੀ ਜਲਦੀ ਸਟਾਕ ਖਤਮ ਹੋਣ ਤੋਂ ਪਹਿਲਾਂ ਬੁੱਕ ਕਰ ਲਿਓ ਜੀ। 300 ਰੁਪਏ ਦਾ 5 ਮੀਟਰ ਸੂਟ ਹੈ ਜੀ। 5 ਮੀਟਰ ਸੂਟ 300 ਰੁਪਏ ਦਾ ਜੀ। ਪ੍ਰਾਈਸ ਚੈਲੰਜ ਕਰਤਾ 300 5 ਮੀਟਰ, 300 ਰੁਪਏ ਦਾ 5 ਮੀਟਰ, 300 ਦਾ 5 ਮੀਟਰ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਗੋਲੀ ਵਰਗੇ ਡਿਜ਼ਾਈਨ ਆ ਗਏ, ਪੂਰੇ ਘੈਂਟ ਘੈਂਟ ਡਿਜ਼ਾਈਨ ਨੇ। 300 ਦਾ 5 ਮੀਟਰ ਕਰਤਾ। ਡਿਜ਼ਾਈਨ ਬਰੀਕ ਬੂਟੀ, ਵੱਡੀ ਬੂਟੀ, ਸਾਰੀ ਬੂਟੀਆਂ ਆ ਗਈਆਂ ਜੀ। ਜਲਦੀ ਜਲਦੀ ਬੁੱਕ ਕਰੀ ਚੱਲੋ ਜੀ। ਬਹੁਤ ਸੋਹਣੀ ਸੇਲ ਆ ਗਈ, ਜਲਦੀ ਜਲਦੀ ਵਿਜ਼ਿਟ ਕਰ ਲਓ ਜੀ। ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਨੰਬਰ ਸਕਰੀਨ ਤੇ ਦਿੱਤਾ ਹੋਇਆ, ਭੀਖੀ ਪਹੁੰਚੋ ਜਲਦੀ ਜਲਦੀ। ਸੇਲ ਆ ਗਈ ਜੀ ਅਲੀਸ਼ੇਰ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਆਜੋ ਜੀ, ਆਜੋ, ਜਲਦੀ ਜਲਦੀ ਆਜੋ। 300 ਰੁਪਏ ਦਾ ਸੂਟ ਕਰਤਾ ਜੀ AK-TEX company ਦਾ, AK-TEX company ਦਾ ਪੈਰਿਸ ਬਿਊਟੀ 300, 300, 300, 300 ਦਾ 5 ਮੀਟਰ ਸੂਟ ਕਰਤਾ ਜੀ। ਆਜੋ ਜਲਦੀ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, 300 ਰੁਪਏ ਸੇਲ ਲੱਗ ਗਈ ਜੀ। ਜਿਹੜੇ ਕਸਟਮਰ ਨੇ ਆਨਲਾਈਨ ਆਰਡਰ ਬੁੱਕ ਕਰਨਾ, ਜਲਦੀ ਜਲਦੀ ਬੁੱਕ ਕਰ ਲਿਓ। 300 ਦਾ 5 ਮੀਟਰ ਸੂਟ ਹੈ ਜੀ। ONLINE PAYMENT ਤੇ ਸ਼ਿਪਿੰਗ 60 ਰੁਪਏ ਜੀ। ਸ਼ਿਪਿੰਗ 60 ਰੁਪਏ ਜੀ ONLINE PAYMENT ਤੇ। ਇੱਕ ਸੂਟ ਦੀ 60 ਹੈ, ਦੋ ਦੀ 80 ਹੈ ਜੀ। 300 ਦਾ ਕਰਤਾ ਜੀ, 5-500 ਵਾਲਾ ਸੂਟ 300 ਦਾ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ। 300 ਰੁਪਏ ਦਾ ਸੇਲ ਮੇਲਾ ਲੱਗ ਗਿਆ ਜੀ। 300 ਰੁਪਏ ਦਾ ਸੇਲ ਮੇਲਾ ਜੀ। ਇੱਕ ਸੂਟ ਦੀ 60 ਰੁਪਏ ਸ਼ਿਪਿੰਗ ਹੈ, ਦੋ ਦੀ 80 ਹੈ ਜੀ, ਚਾਰ ਦੀ 100 ਹੈ ਜੀ। ਜਲਦੀ ਜਲਦੀ ਆ ਜਾਓ ਜੀ। ਕੈਸ਼ ਔਨ ਡਿਲੀਵਰੀ 300 ਵਾਲੇ ਸੂਟਾਂ ਦੀ ਨਹੀਂ ਹੋਣੀ ਜੀ। ONLINE PAYMENT ਵਾਲੇ ਆਰਡਰ ਕਰੀ ਚੱਲੋ ਜੀ। 300 ਰੁਪਏ ਦੇ ਵਿੱਚ ਕਰਤਾ ਜੀ 5-500 ਵਾਲਾ ਸੂਟ। ਤੁਹਾਡੇ ਸ਼ਹਿਰਾਂ 'ਚ ਪਤਾ ਕਰ ਲਓ ਜੀ, 3-300 ਰੁਪਏ 'ਚ ਕੋਈ ਨਹੀਂ ਦੇ ਸਕਦਾ। 500 ਵਾਲਾ ਸੂਟ 300 ਦਾ ਕਰਤਾ ਜੀ। AK-TEX BRAND ਦੇ ਸੂਟ ਨੇ 3-300 'ਚ ਕਰਤੇ।